ਇਹ ਤਸਵੀਰਾਂ ਜੋ ਤੁਸੀਂ ਆਪਣੇ ਮੋਬਾਈਲ ਸਕਰੀਨ ਤੇ ਦੇਖ ਰਹੇ ਹੋ, ਇਹ ਇੱਕ ਵਿਧਾਇਕ ਨੂੰ ਔਰਤ ਦੇ ਵੱਲੋਂ ਥੱਪੜ ਜੜਨ ਦੀਆਂ ਤਸਵੀਰਾਂ ਨੇ। ਜੀ ਹਾਂ, ਇੱਕ ਔਰਤ ਦੇ ਵੱਲੋਂ ਇੱਕ ਵਿਧਾਇਕ ਦੇ ਥੱਪੜ ਜੜ ਦਿੱਤਾ ਗਿਆ। ਦੱਸ ਦਈਏ ਕਿ ਇੱਕ ਵਿਧਾਇਕ ਦੇ ਵੱਲੋਂ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਖੇਤਰਾਂ ਦਾ ਜਾਇਜ਼ਾ ਲਿਆ ਜਾ ਰਿਹਾ ਸੀ ਅਤੇ ਇਹਨਾਂ ਦੇ ਵਿੱਚ ਕੁਝ ਲੋਕਾਂ ਦੇ ਵਿੱਚ ਸਰਕਾਰ ਦੇ ਪ੍ਰਤੀ ਰੋਸ ਪਾਇਆ ਜਾ ਰਿਹਾ ਸੀ ਅਤੇ ਲੋਕਾਂ ਦੇ ਵੱਲੋਂ ਆਪਣਾ ਰੋਸ ਜ਼ਾਹਰ ਕਰਦੇ ਹੋਏ ਪਹਿਲਾਂ ਤਾਂ ਇਸ ਵਿਧਾਇਕ ਦਾ ਵਿਰੋਧ ਕੀਤਾ ਗਿਆ ਤੇ ਬਾਅਦ ਦੇ ਵਿੱਚ ਮੁਰਦਾਬਾਦ ਦੇ ਨਾਅਰੇ ਲਗਾਏ ਗਏ ਅਤੇ ਔਰਤ ਦੇ ਵੱਲੋਂ ਰੋਸ ਦੇ ਵਿੱਚ ਆਉਂਦੇ ਹੋਏ ਵਿਧਾਇਕ ਦੇ ਥੱਪੜ ਹੀ ਜੜ ਦਿੱਤਾ ਗਿਆ। ਦੱਸ ਦਈਏ ਕਿ ਇਹ ਤਸਵੀਰਾਂ ਹਰਿਆਣੇ ਦੀਆਂ ਨੇ, ਜਿੱਥੇ ਇੱਕ ਵਿਧਾਇਕ ਦੇ ਔਰਤ ਨੇ ਥੱਪੜ ਜੜ ਦਿੱਤਾ। ਵਿਧਾਇਕ ਦਾ ਨਾਮ ਈਸ਼ਵਰ ਸਿੰਘ ਹੈ, ਜੋ ਕਿ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਖੇਤਰਾਂ ਦੀ ਸਥਿਤੀ ਦਾ ਜਾਇਜ਼ਾ ਲੈਣ ਗਿਆ ਸੀ। ਅਸੀਂ ਅਕਸਰ ਦੇਖਿਆ ਕਿ ਲੋਕਾਂ ਦੇ ਵੱਲੋਂ ਸਿਆਸੀ ਲੀਡਰਾਂ ਦੇ ਖਿਲਾਫ ਅਕਸਰ ਰੋਸ ਜਤਾਇਆ ਜਾਂਦਾ ਹੈ। ਲੋਕਾਂ ਦਾ ਅਕਸਰ ਕਹਿਣਾ ਹੁੰਦਾ ਹੈ ਕਿ ਇਹ ਸਰਕਾਰੀ ਨੁਮਾਇੰਦੇ ਉਸ ਵਕਤ ਆ ਜਾਂਦੇ ਹਨ ਜਦੋਂ ਸਥਿਤੀ ਆਊਟ ਆਫ ਕੰਟਰੋਲ ਹੋ ਜਾਂਦੀ ਹੈ ਅਤੇ ਇਹਨਾਂ ਵੱਲੋਂ ਉਦੋਂ ਕਿਉਂ ਨਹੀਂ ਧਿਆਨ ਰੱਖਿਆ ਜਾਂਦਾ ਜਦੋਂ ਇਹ ਸਥਿਤੀ ਵਾਪਰਨ ਵਾਲੀ ਹੁੰਦੀ ਹੈ। ਸੋ ਅਜਿਹੇ ਰੋਸ ਦੇ ਕਾਰਨ ਅੱਜ ਇੱਕ ਵਿਧਾਇਕ ਨੂੰ ਲੋਕਾਂ ਦੇ ਗੁੱਸੇ ਦਾ ਸਾਹਮਣਾ ਕਰਨਾ ਪਿਆ। ਦੱਸ ਦਈਏ ਕਿ ਮੌਕੇ ਤੇ ਜੋ ਸਿਕਿਉਰਿਟੀ ਸੀ, ਉਸ ਦੇ ਵੱਲੋਂ ਵੀ ਬੜੀ ਮੁਸ਼ਕਲ ਦੇ ਨਾਲ ਇਸ ਵਿਧਾਇਕ ਨੂੰ ਬਚਾਇਆ ਗਿਆ ਅਤੇ ਵਾਪਸ ਸੁਰੱਖਿਅਤ ਥਾਂ ਤੇ ਲਿਆਂਦਾ ਗਿਆ। Bureau report, SMZ news. ਇਹ ਤਸਵੀਰਾਂ ਜੋ ਤੁਸੀਂ ਆਪਣੇ ਮੋਬਾਈਲ ਸਕਰੀਨ ਤੇ ਦੇਖ ਰਹੇ ਹੋ, ਇਹ ਇੱਕ ਵਿਧਾਇਕ ਨੂੰ ਔਰਤ ਦੇ ਵੱਲੋਂ ਥੱਪੜ ਜੜਨ ਦੀਆਂ ਤਸਵੀਰਾਂ ਨੇ। ਜੀ ਹਾਂ, ਇੱਕ ਔਰਤ ਦੇ ਵੱਲੋਂ ਇੱਕ ਵਿਧਾਇਕ ਦੇ ਥੱਪੜ ਜੜ ਦਿੱਤਾ ਗਿਆ। ਦੱਸ ਦਈਏ ਕਿ ਇੱਕ ਵਿਧਾਇਕ ਦੇ ਵੱਲੋਂ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਖੇਤਰਾਂ ਦਾ ਜਾਇਜ਼ਾ ਲਿਆ ਜਾ ਰਿਹਾ ਸੀ ਅਤੇ ਇਹਨਾਂ ਦੇ ਵਿੱਚ ਕੁਝ ਲੋਕਾਂ ਦੇ ਵਿੱਚ ਸਰਕਾਰ ਦੇ ਪ੍ਰਤੀ ਰੋਸ ਪਾਇਆ ਜਾ ਰਿਹਾ ਸੀ ਅਤੇ ਲੋਕਾਂ ਦੇ ਵੱਲੋਂ ਆਪਣਾ ਰੋਸ ਜ਼ਾਹਰ ਕਰਦੇ ਹੋਏ ਪਹਿਲਾਂ ਤਾਂ ਇਸ ਵਿਧਾਇਕ ਦਾ ਵਿਰੋਧ ਕੀਤਾ ਗਿਆ ਤੇ ਬਾਅਦ ਦੇ ਵਿੱਚ ਮੁਰਦਾਬਾਦ ਦੇ ਨਾਅਰੇ ਲਗਾਏ ਗਏ ਅਤੇ ਔਰਤ ਦੇ ਵੱਲੋਂ ਰੋਸ ਦੇ ਵਿੱਚ ਆਉਂਦੇ ਹੋਏ ਵਿਧਾਇਕ ਦੇ ਥੱਪੜ ਹੀ ਜੜ ਦਿੱਤਾ ਗਿਆ। ਦੱਸ ਦਈਏ ਕਿ ਇਹ ਤਸਵੀਰਾਂ ਹਰਿਆਣੇ ਦੀਆਂ ਨੇ, ਜਿੱਥੇ ਇੱਕ ਵਿਧਾਇਕ ਦੇ ਔਰਤ ਨੇ ਥੱਪੜ ਜੜ ਦਿੱਤਾ। ਵਿਧਾਇਕ ਦਾ ਨਾਮ ਈਸ਼ਵਰ ਸਿੰਘ ਹੈ, ਜੋ ਕਿ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਖੇਤਰਾਂ ਦੀ ਸਥਿਤੀ ਦਾ ਜਾਇਜ਼ਾ ਲੈਣ ਗਿਆ ਸੀ। ਅਸੀਂ ਅਕਸਰ ਦੇਖਿਆ ਕਿ ਲੋਕਾਂ ਦੇ ਵੱਲੋਂ ਸਿਆਸੀ ਲੀਡਰਾਂ ਦੇ ਖਿਲਾਫ ਅਕਸਰ ਰੋਸ ਜਤਾਇਆ ਜਾਂਦਾ ਹੈ। ਲੋਕਾਂ ਦਾ ਅਕਸਰ ਕਹਿਣਾ ਹੁੰਦਾ ਹੈ ਕਿ ਇਹ ਸਰਕਾਰੀ ਨੁਮਾਇੰਦੇ ਉਸ ਵਕਤ ਆ ਜਾਂਦੇ ਹਨ ਜਦੋਂ ਸਥਿਤੀ ਆਊਟ ਆਫ ਕੰਟਰੋਲ ਹੋ ਜਾਂਦੀ ਹੈ ਅਤੇ ਇਹਨਾਂ ਵੱਲੋਂ ਉਦੋਂ ਕਿਉਂ ਨਹੀਂ ਧਿਆਨ ਰੱਖਿਆ ਜਾਂਦਾ ਜਦੋਂ ਇਹ ਸਥਿਤੀ ਵਾਪਰਨ ਵਾਲੀ ਹੁੰਦੀ ਹੈ। ਸੋ ਅਜਿਹੇ ਰੋਸ ਦੇ ਕਾਰਨ ਅੱਜ ਇੱਕ ਵਿਧਾਇਕ ਨੂੰ ਲੋਕਾਂ ਦੇ ਗੁੱਸੇ ਦਾ ਸਾਹਮਣਾ ਕਰਨਾ ਪਿਆ। ਦੱਸ ਦਈਏ ਕਿ ਮੌਕੇ ਤੇ ਜੋ ਸਿਕਿਉਰਿਟੀ ਸੀ, ਉਸ ਦੇ ਵੱਲੋਂ ਵੀ ਬੜੀ ਮੁਸ਼ਕਲ ਦੇ ਨਾਲ ਇਸ ਵਿਧਾਇਕ ਨੂੰ ਬਚਾਇਆ ਗਿਆ ਅਤੇ ਵਾਪਸ ਸੁਰੱਖਿਅਤ ਥਾਂ ਤੇ ਲਿਆਂਦਾ ਗਿਆ। Bureau report, SMZ news. ਇਹ ਤਸਵੀਰਾਂ ਜੋ ਤੁਸੀਂ ਆਪਣੇ ਮੋਬਾਈਲ ਸਕਰੀਨ ਤੇ ਦੇਖ ਰਹੇ ਹੋ, ਇਹ ਇੱਕ ਵਿਧਾਇਕ ਨੂੰ ਔਰਤ ਦੇ ਵੱਲੋਂ ਥੱਪੜ ਜੜਨ ਦੀਆਂ ਤਸਵੀਰਾਂ ਨੇ। ਜੀ ਹਾਂ, ਇੱਕ ਔਰਤ ਦੇ ਵੱਲੋਂ ਇੱਕ ਵਿਧਾਇਕ ਦੇ ਥੱਪੜ ਜੜ ਦਿੱਤਾ ਗਿਆ।
ਦੱਸ ਦਈਏ ਕਿ ਇੱਕ ਵਿਧਾਇਕ ਦੇ ਵੱਲੋਂ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਖੇਤਰਾਂ ਦਾ ਜਾਇਜ਼ਾ ਲਿਆ ਜਾ ਰਿਹਾ ਸੀ ਅਤੇ ਇਹਨਾਂ ਦੇ ਵਿੱਚ ਕੁਝ ਲੋਕਾਂ ਦੇ ਵਿੱਚ ਸਰਕਾਰ ਦੇ ਪ੍ਰਤੀ ਰੋਸ ਪਾਇਆ ਜਾ ਰਿਹਾ ਸੀ ਅਤੇ ਲੋਕਾਂ ਦੇ ਵੱਲੋਂ ਆਪਣਾ ਰੋਸ ਜ਼ਾਹਰ ਕਰਦੇ ਹੋਏ ਪਹਿਲਾਂ ਤਾਂ ਇਸ ਵਿਧਾਇਕ ਦਾ ਵਿਰੋਧ ਕੀਤਾ ਗਿਆ ਤੇ ਬਾਅਦ ਦੇ ਵਿੱਚ ਮੁਰਦਾਬਾਦ ਦੇ ਨਾਅਰੇ ਲਗਾਏ ਗਏ ਅਤੇ ਔਰਤ ਦੇ ਵੱਲੋਂ ਰੋਸ ਦੇ ਵਿੱਚ ਆਉਂਦੇ ਹੋਏ ਵਿਧਾਇਕ ਦੇ ਥੱਪੜ ਹੀ ਜੜ ਦਿੱਤਾ ਗਿਆ। ਦੱਸ ਦਈਏ ਕਿ ਇਹ ਤਸਵੀਰਾਂ ਹਰਿਆਣੇ ਦੀਆਂ ਨੇ, ਜਿੱਥੇ ਇੱਕ ਵਿਧਾਇਕ ਦੇ ਔਰਤ ਨੇ ਥੱਪੜ ਜੜ ਦਿੱਤਾ। ਵਿਧਾਇਕ ਦਾ ਨਾਮ ਈਸ਼ਵਰ ਸਿੰਘ ਹੈ, ਜੋ ਕਿ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਖੇਤਰਾਂ ਦੀ ਸਥਿਤੀ ਦਾ ਜਾਇਜ਼ਾ ਲੈਣ ਗਿਆ ਸੀ। ਅਸੀਂ ਅਕਸਰ ਦੇਖਿਆ ਕਿ ਲੋਕਾਂ ਦੇ ਵੱਲੋਂ ਸਿਆਸੀ ਲੀਡਰਾਂ ਦੇ ਖਿਲਾਫ ਅਕਸਰ ਰੋਸ ਜਤਾਇਆ ਜਾਂਦਾ ਹੈ। ਲੋਕਾਂ ਦਾ ਅਕਸਰ ਕਹਿਣਾ ਹੁੰਦਾ ਹੈ ਕਿ ਇਹ ਸਰਕਾਰੀ ਨੁਮਾਇੰਦੇ ਉਸ ਵਕਤ ਆ ਜਾਂਦੇ ਹਨ ਜਦੋਂ ਸਥਿਤੀ ਆਊਟ ਆਫ ਕੰਟਰੋਲ ਹੋ ਜਾਂਦੀ ਹੈ ਅਤੇ ਇਹਨਾਂ ਵੱਲੋਂ ਉਦੋਂ ਕਿਉਂ ਨਹੀਂ ਧਿਆਨ ਰੱਖਿਆ ਜਾਂਦਾ ਜਦੋਂ ਇਹ ਸਥਿਤੀ ਵਾਪਰਨ ਵਾਲੀ ਹੁੰਦੀ ਹੈ। ਸੋ ਅਜਿਹੇ ਰੋਸ ਦੇ ਕਾਰਨ ਅੱਜ ਇੱਕ ਵਿਧਾਇਕ ਨੂੰ ਲੋਕਾਂ ਦੇ ਗੁੱਸੇ ਦਾ ਸਾਹਮਣਾ ਕਰਨਾ ਪਿਆ। ਦੱਸ ਦਈਏ ਕਿ ਮੌਕੇ ਤੇ ਜੋ ਸਿਕਿਉਰਿਟੀ ਸੀ, ਉਸ ਦੇ ਵੱਲੋਂ ਵੀ ਬੜੀ ਮੁਸ਼ਕਲ ਦੇ ਨਾਲ ਇਸ ਵਿਧਾਇਕ ਨੂੰ ਬਚਾਇਆ ਗਿਆ ਅਤੇ ਵਾਪਸ ਸੁਰੱਖਿਅਤ ਥਾਂ ਤੇ ਲਿਆਂਦਾ ਗਿਆ। Bureau report, SMZ news.